ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜੀਆਂ ਯੋਜਨਾਵਾਂ ਲੋਕਾਂ ਲਈ ਬਣਾਈਆਂ ਗਈਆਂ ਨੇ, ਉਹਨਾਂ ਦੇ ਲਈ ਭਾਜਪਾ ਨੇਤਾਵਾਂ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਅੱਜ ਕੈਂਪ ਲਗਾਏ ਗਏ ਸਨ, ਜਿਸ ਦੇ ਤਹਿਤ ਦੱਸ ਦਈਏ ਕਿ ਭਾਜਪਾ ਦੇ ਨੇਤਾਵਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਇੱਥੇ ਦੱਸਣਾ ਚਾਹਾਂਗੇ ਕਿ ਸੁਸ਼ੀਲ ਰਿੰਕੂ ਨੂੰ ਆਦਮਪੁਰ ਤੋਂ ਅਰੈਸਟ ਕੀਤਾ ਗਿਆ ਹੈ, ਕੇਡੀ ਭੰਡਾਰੀ ਬਿਲਗਾ ਅਤੇ ਇਸ ਦੇ ਨਾਲ ਹੋਰ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰੋਸ ਵਜੋਂ ਜਿਹੜੇ ਕਾਰਜਕਰਤਾ ਨੇ, ਉਹਨਾਂ ਦੇ ਵੱਲੋਂ ਥਾਣਿਆਂ ਦੇ ਬਾਹਰ ਧਰਨਾ ਵੀ ਜਿਹੜਾ ਲਗਾਇਆ ਗਿਆ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਡਿਪਟੀ ਕਮਿਸ਼ਨਰਸ ਨੂੰ ਲੈਟਰ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ Compliance of Digital Personal Data Protection Act ਦੋ ਹਜ਼ਾਰ ਤੇਈ ਦੇ ਤਹਿਤ ਜਿਹੜੀ ਕਾਰਵਾਈ ਹੈ ਉਹ ਵੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੀ ਇਸ ਕਾਰਵਾਈ ਤੋਂ ਬਾਅਦ ਭਾਜਪਾ ਦੇ ਕਾਰਜਕਰਤਾ ਕਾਫੀ ਜ਼ਿਆਦਾ ਰੋਹ ਦੇ ਵਿੱਚ ਨੇ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਦੇ ਵੱਲੋਂ ਜਿਹੜੀਆਂ ਲੋਕਾਂ ਲਈ ਯੋਜਨਾਵਾਂ ਬਣਾਈਆਂ ਗਈਆਂ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਤੋਂ ਰੋਕਿਆ ਜਾ ਰਿਹਾ ਹੈ। ਇਸ ਦੇ ਰੋਸ ਵਜੋਂ ਉਹਨਾਂ ਨੇ ਥਾਣਿਆਂ ਦੇ ਬਾਹਰ ਜਿਹੜੇ ਧਰਨੇ ਵੀ ਸ਼ੁਰੂ ਕਰ ਦਿੱਤੇ ਨੇ। ਦੱਸ ਦਈਏ ਕਿ ਜਿੱਥੇ ਕਈ ਨੇਤਾਵਾਂ ਨੂੰ ਹਿਰਾਸਤ ਦੇ ਵਿੱਚ ਪੁਲਿਸ ਨੇ ਲਿਆ, ਉੱਥੇ ਹੀ ਕਈ ਨੇਤਾਵਾਂ ਨੂੰ ਹਾਊਸ ਅਰੈਸਟ ਵੀ ਜਿਹੜਾ ਕੀਤਾ ਗਿਆ ਤੇ ਘਸੀਟਦੇ ਹੋਏ ਗੱਡੀਆਂ ਦੇ ਵਿੱਚ ਵੀ ਬਿਠਾਇਆ ਗਿਆ। ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆ ਰਹੀਆਂ ਨੇ। ਸ਼ਾਹਕੋਟ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਆਦਮਪੁਰ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ ਧਰਨੇ ਦੇ ਉੱਪਰ ਬੈਠੇ ਹੋਏ ਨੇ।
ਅੱਜ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ, ਭਗਵੰਤ ਮਾਨ ਦੀ ਸਰਕਾਰ ਨੇ ਜੋ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਪਿੰਡਾਂ ਪੀੜ੍ਹੀਆਂ 'ਚ ਰਹਿੰਦੇ ਲੋਕਾਂ ਨੂੰ ਘਰ ਬਣਾਉਣ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਇਲਾਜ ਕਰਾਉਣ ਲਈ ਆਯੁਸ਼ਮਾਨ ਯੋਜਨਾ, ਜਨ ਧਨ ਯੋਜਨਾ, ਗਰੀਬ ਕਲਿਆਣ ਯੋਜਨਾ ਔਰ ਜਿਹੜੀਆਂ ਕਿਸਾਨ ਫਸਲ ਬੀਮਾ ਯੋਜਨਾ, ਹੋਰ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਹੂਲਤਾਂ ਨੇ ਆਮ ਲੋਕਾਂ 'ਚ ਪਿੰਡਾਂ ਪੀੜ੍ਹੀਆਂ ਤੱਕ ਪਹੁੰਚਣ, ਉਸ ਮਕਸਦ ਦੇ ਨਾਲ ਜਿਹੜੇ ਪਿੰਡਾਂ 'ਚ ਕੈਂਪ ਲਾਏ ਜਾ ਰਹੇ ਸੀ, ਲੋਕਾਂ ਦੇ ਭਲੇ ਦੇ ਲਈ ਲਾਏ ਜਾ ਰਹੇ ਸੀ, ਉਸ ਨੂੰ ਰੋਕਣ ਦੇ ਲਈ ਅੱਜ ਜਿਹੜੇ ਆਪਣਾ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਹੈ। ਇਹਨਾਂ ਕੈਂਪ ਲਾਉਣ ਦੇ ਲਈ ਅੱਜ ਸ਼ਾਹਕੋਟ ਦੇ ਵਿੱਚ ਸਾਡੇ ਪੂਰਵ ਸੀਪੀਐਸ ਕੇਡੀ ਭੰਡਾਰੀ ਜੀ ਨੂੰ ਗ੍ਰਿਫਤਾਰ ਕਰਾਇਆ ਹੈ। ਸਾਡੇ ਪੂਰਵ ਲੋਕ ਸਭਾ ਜਲੰਧਰ ਤੋਂ ਸਾਂਸਦ ਸੁਸ਼ੀਲ ਰਿੰਕੂ ਜੀ ਨੂੰ ਆਦਮਪੁਰ ਚ ਅਰੈਸਟ ਕਰਾਇਆ ਹੈ। ਮੈਂ ਉਹਨਾਂ ਦੀ ਗ੍ਰਿਫਤਾਰੀ ਦੀ ਜਿਹੜੀ ਹੈ ਨਿੰਦਾ ਕਰਦਾ ਔਰ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਹੈ ਕਿ ਤੇਰੀ ਇਸ ਬੁਖਲਾਹਟ ਨਾਲ ਤੇਰੀ ਸਰਕਾਰ ਬਚਣ ਵਾਲੀ ਨਹੀਂ ਹੈ। ਅੱਜ ਜਿੱਥੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਅਰੈਸਟ ਕਰਾਇਆ, ਉੱਥੇ ਲੋਕਾਂ ਨੂੰ ਮਿਲਣ ਵਾਲੀਆਂ ਸੁਵਿਧਾਵਾਂ ਦੇ ਵਿੱਚ ਵੀ ਰੋੜਾ ਖੜਾ ਕੀਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹਰ ਫਰੰਟ ਤੇ ਫੇਲ ਹੋ ਗਈ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗ੍ਰਾਫ ਹੈ, ਲੋਕਾਂ 'ਚ ਨੇੜਤਾ ਹੈ, ਲੋਕਾਂ 'ਚ ਅਸੈਪਟੈਂਸ ਜਿਹੜੀ ਹੈ, ਲੋਕਾਂ ਦਾ ਰੁਝਾਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਲ ਵੱਧ ਰਿਹਾ ਹੈ। ਇਹਨੂੰ ਦੇਖ ਕੇ ਬੁਖਲਾਹਟ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਪੁਲਿਸ ਦਾ ਉਪਯੋਗ ਕਰਕੇ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਅਰੈਸਟ ਕਰਾ ਰਹੀ ਹੈ, ਲੋਕਾਂ ਦੇ ਭਲੇ ਲਈ ਜਿਹੜੇ ਕੈਂਪ ਲਾ ਰਹੇ ਲੱਗ ਰਹੇ ਹੈ, ਉਹਨਾਂ ਨੂੰ ਰੋਕਣ ਦਾ ਕੰਮ ਕਰ ਰਹੀ ਹੈ। ਅਸੀਂ ਸਾਰੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਆ, ਜਨਤਾ ਦੀ ਆਵਾਜ਼ ਬਣ ਕੇ ਇਸ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਡੰਕੇ ਦੀ ਚੋਟ ਤੇ ਆਵਾਜ਼ ਬੁਲੰਦ ਕਰਾਂਗੇ ਔਰ ਆਉਣ ਵਾਲੇ ਦਿਨਾਂ 'ਚ ਇਸ ਸਰਕਾਰ ਦਾ ਜਿਹੜਾ ਮਟੀਆ ਮੇਲ ਕਰਕੇ ਪੰਜਾਬ 'ਚ ਜਿਹੜਾ ਹੈ ਲੋਕਾਂ ਦੇ ਅਧਿਕਾਰਾਂ ਦੀ ਲੜਾਈ ਲੜ ਕੇ ਲੋਕਾਂ ਨੂੰ ਕੇਂਦਰ ਸਰਕਾਰ ਤੋਂ ਮਿਲਣ ਵਾਲੀਆਂ ਸਾਰੀਆਂ ਸੁਵਿਧਾਵਾਂ ਜਿਹੜੀਆਂ ਹਰ ਘਰ ਤੱਕ ਪਹੁੰਚਾ ਕੇ ਜਨਤਾ ਦੀ ਜਿੱਤ ਔਰ ਲੋਕਤੰਤਰ ਦੀ ਜਿਹੜੀ ਬਹਾਲੀ ਪੰਜਾਬ 'ਚ ਹੈ, ਉਹ ਕਰਾਵਾਂਗੇ।
ਤੁਹਾਨੂੰ ਦਿੰਦਾ ਲੈਟਰ ਜੀ, ਉਹਦੇ ਮੁਤਾਬਕ ਅਸੀਂ ਆਏ ਹਾਂ। ਬਾਕੀ ਕੋਈ ਸਾਡਾ ਪਰਸਨਲ ਇੰਟਰਸਟ ਨਹੀਂ ਕੋਈ ਹੈਗਾ ਜੀ। ਆਹ ਲਓ ਜੀ। ਕੀ ਕਹਿੰਦੀ ਹੈ letter? ਉਹ Permission, without permission data collect ਨਹੀਂ ਕਰ ਸਕਦੇ ਆਪਾਂ ਜੀ।
ਹਾਂਜੀ।
ਵਿਦਆਊਟ ਪਰਮਿਸ਼ਨ ਕਿਸੇ ਲੋਕਾਂ ਦਾ ਪਰਸਨਲ ਡਾਟਾ ਨਹੀਂ ਕਲੈਕਟ ਕਰ ਸਕਦੇ। ਤੁਸੀਂ ਜੇ ਪਰਮਿਸ਼ਨ ਹੈਗੀ ਤਾਂ ਲੈ ਆਓ।
Bureau report, on point.